ਪਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਰਾਣੀਪੁਰ ਰਾਜਪੂਤਾਂ।
ਠੀਕ ਹੈ, ਜ਼ਿਲ੍ਹਾ?
ਕਪੂਰਥਲਾ।
ਠੀਕ ਹੈ। ਤੁਸੀਂ ਬੋਡੀ ਸਰਵਿਸ ਪੈਕ ਲੈਣ ਤੋਂ ਪਹਿਲਾਂ ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਸਾਹ ਰੁਕਦਾ ਸੀਗਾ ਮੇਰਾ ਗਲੇ ਤੋਂ ਰਾਤ ਨੂੰ ਬਹੁਤ ਜ਼ਿਆਦਾ। ਇੱਕ ਮੈਨੂੰ ਸ਼ੂਗਰ ਸੀਗੀ, ਦੂਜਾ ਮੈਨੂੰ ਕੈਸਟ੍ਰੋਲ ਸੀ, ਥਾਇਰਾਇਡ ਸੀਗਾ। ਮੈਨੂੰ ਇਹ ਪ੍ਰੋਬਲਮਾਂ ਸੀਗੀਆਂ।
ਹੋਰ ਕੋਈ ਪ੍ਰੋਬਲਮ?
ਬੀਪੀ ਵੱਧਦਾ ਸੀਗਾ। ਹੋਰ ਨਹੀਂ ਸੀ।
ਠੀਕ ਹੈ। ਤੇ ਤੁਸੀਂ ਹੁਣ ਬੋਡੀ ਸਰਵਿਸ ਪੈਕ ਲਿਆ ਆ, ਉਹਨਾਂ ਦਾ ਮੈਨੂੰ ਕੀ ਫਰਕ ਪਿਆ?
ਮੈਨੂੰ ਫਰਕ ਉਹਨਾਂ ਬਹੁਤ ਜ਼ਿਆਦਾ ਆ, ਕਿਉਂਕਿ ਮੈਨੂੰ ਰਾਤ ਨੂੰ ਜਿੱਦਾਂ ਸਾਹ ਨਹੀਂ ਸੀ ਆਉਂਦਾ, ਰਾਤ ਨੂੰ ਉੱਠ ਕੇ ਬਹਿ ਜਾਂਦੀ ਸੀਗੀ, ਸਵੇਰੇ ਉੱਠ ਕੇ ਘਬਰਾਹਟ ਬਹੁਤ ਹੁੰਦੀ ਸੀਗੀ। ਘਬਰਾਹਟ ਤੋਂ ਵੀ ਹੁਣ ਮੈਂ ਕੁਛ ਠੀਕ ਹੈ। ਸਾਹ ਵੀ ਮੈਨੂੰ ਉੱਦਾਂ ਨਹੀਂ ਆਉਂਦਾ ਹੈਗਾ, ਉਹਦੇ ਤੋਂ ਵੀ ਮੈਨੂੰ ਬਹੁਤ ਜਾਣੀ ਕਿ ਫਰਕ ਆ। ਤਾਂ ਸ਼ੂਗਰ ਤੋਂ ਵੀ ਮੈਨੂੰ ਥੋੜ੍ਹਾ ਜਿਹਾ ਫਰਕ ਆ, ਤਾਂ ਥਾਇਰਾਇਡ ਤੋਂ ਵੀ, ਕੈਸਟ੍ਰੋਲ ਤੋਂ ਵੀ ਥੋੜ੍ਹਾ ਫਰਕ ਆ ਅੱਗੇ ਨਾਲੋਂ।
ਠੀਕ ਹੈ।
ਹਾਂਜੀ।
ਕਿੰਨੇ ਸਾਲਾਂ ਤੋਂ ਤੁਸੀਂ ਮੈਡੀਸਿਨ ਖਾ ਰਹੇ ਸੀ?
ਮੈਡੀਸਨ ਤਾਂ ਮੈਂ ਜਦ ਦੀ ਮੇਰੀ ਗੁੜੀਆ ਹੋ ਗਈ ਸੀਗੀ ਬੜੀ, ਉਦੋਂ ਤੋਂ ਹੀ ਮੈਂ 11 12 ਦੇ ਵਿੱਚ ਮੈਂ ਮੈਡੀਸਨ ਖਾਣਾ ਸਮਝ ਲਓ ਚਾਲੂ ਕਰ ਲਿਆ ਸੀਗਾ।
ਕਿੰਨੀ ਕੁ ਥਾਵਾਂ ਤੋਂ ਲਈ ਹੈ ਤੁਸੀਂ ਮੈਡੀਸਿਨ?
ਮੈਡੀਸਨ ਬਸ ਜਿੱਥੋਂ ਕੋਈ ਡਾਕਟਰ ਦੱਸਦਾ ਸੀ ਉੱਥੇ ਖਾਂਦੀ ਸੀਗੀ, ਕੁਛ ਫਰਕ ਨਹੀਂ ਸੀ ਪੈਂਦਾ।
ਠੀਕ ਹੈ। ਕਿੰਨੇ ਕੁ ਪੈਸੇ ਲੱਗ ਗਏ ਹੋਣੇ ਤੁਹਾਡੇ ਹਿਸਾਬ ਨਾਲ?
ਪੈਸੇ ਤਾਂ ਮੇਰੇ ਕਾਫੀ ਲੱਗ ਗਏ ਆ, ਕਾਫੀ। ਜਿੱਥੋਂ ਡਾਕਟਰਾਂ ਨੇ ਕਹਿਣਾ ਉੱਥੋਂ ਟੈਸਟ ਕਰਾ ਲਓ, ਉਹ ਵੀ ਟੈਸਟ ਕਰਾਈ ਜਾਣੇ, ਸ਼ੂਗਰ ਦੇ ਕਰਾਈ ਜਾਣੇ, ਬੀਪੀ ਦੇ ਕਰਾਈ ਜਾਣੇ।
ਪਹਿਲਾਂ ਮਤਲਬ ਜ਼ਿਆਦਾ ਸਕੈਨਿੰਗਾਂ ਦੇ ਹੀ ਜ਼ਿਆਦਾ ਲੱਗ ਜਾਂਦੇ ਸੀ?
ਸਕੈਨਿੰਗਾਂ ਦੇ ਮੇਰੇ ਖੁਦ ਦਾ ਮੇਰਾ ਆਪਰੇਟ ਹੋਇਆ ਸੀ ਗੋਡੇ ਦਾ, ਉਹਦੇ ਕਰਕੇ ਵੀ ਮੇਰੀਆਂ ਸਕੈਨਿੰਗਾਂ ਹੋਈਆਂ। ਫਿਰ ਮੇਰੇ ਗਲੇ ਵਿੱਚ ਥਾਇਰਾਇਡ ਹੋ ਗਿਆ, ਥਾਇਰਾਇਡ ਦਾ ਵੀ ਮੇਰਾ ਆਪਰੇਟ ਹੋਇਆ ਮੇਰਾ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਹੁਣ ਲੱਖਾਂ ਹੀ ਲੋਕੀ socialmedia ਤੇ ਦੇਖਣਗੇ। ਤੇ ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ, ਲੱਖਾਂ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਆ ਕਿ ਜਿੱਦਾਂ ਮੈਂ ਬੋਡੀ ਸਰਵਿਸ ਆਪਣੇ ਲਈ ਯੂਜ਼ ਕੀਤਾ ਆ, ਤੁਸੀਂ ਵੀ ਸਾਰੇ ਜਣੇ ਇੱਦਾਂ ਯੂਜ਼ ਕਰੋ, ਦਵਾਈਆਂ ਤੋਂ ਆਪਣਾ ਛੁਟਕਾਰਾ ਕਰਾਵੋ।
ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।